ਦੱਸ ਦਈਏ ਕਿ ਜਿੱਥੇ ਲਗਾਤਾਰ ਭੋਏ ਹਲਕੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਕਣਕ ਸੜਨ ਦੇ ਮਾਮਲੇ ਸਾਹਮਣੇ ਆ ਰਹੇ ਸਨ, ਉੱਥੇ ਹੀ ਕਿਸਾਨਾਂ ਵਿੱਚ ਰੋਸ ਵੀ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਦਾ ਮਾਮਲਾ ਅੱਜ ਭੋਏ ਹਲਕੇ ਦੇ ਪਿੰਡ ਸੁਕਾਲਗੜ੍ਹ ਤੋਂ ਵੀ ਦੇਖਣ ਨੂੰ ਮਿਲਿਆ, ਜਿੱਥੇ ਕਣਕ ਸੜਨ ਨਾਲ ਕਿਸਾਨਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ ਅਤੇ ਉੱਥੇ ਹੀ ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਵੀ ਉਸ ਜਗ੍ਹਾ ਤੇ ਪਹੁੰਚੇ ਅਤੇ ਕਿਸਾਨਾਂ ਨਾਲ ਮਿਲੇ ਅਤੇ ਕਿਸਾਨਾਂ ਵੱਲੋਂ ਰੋਸ ਵੀ ਪ੍ਰਗਟ ਕੀਤਾ ਗਿਆ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਕੀ ਨਾਂ ਜੀ ਆਪਣਾ?
ਚੰਦਰ ਸ਼ੇਖਰ ਸਨ ਆਫ ਸਾਈਂ ਦਾਸ।
ਕਣਕ ਤੁਹਾਡੀ ਸੜੀ ਹੈ?
ਹਾਂਜੀ, ਹਾਂਜੀ ਸਰ।
ਕੀ ਕਾਰਨ ਰਿਹਾ ਸੜਨ ਦਾ ਤੇ ਕੀ ਮੰਗ ਹੈ ਤੁਹਾਡੀ?
ਇਹ ਸਾਹਮਣੇ ਥੋੜ੍ਹੀ ਦੂਰੀ ਤੇ ਥੋੜ੍ਹੀ ਜੰਪਰ ਨੇ, ਜੰਪਰ ਢਿੱਲੇ ਲੂਜ਼ ਸੀਗੇ, ਉਹ ਦੂਜੇ ਸਪੈਨ ਨਾਲ ਟਕਰਾਏ ਤਾਰ ਨਾਲ ਤੇ ਉਹਨਾਂ ਨਾਲ ਅੱਗ ਲੱਗ ਗਈ ਹੈ। ਅੱਗ ਲੱਗਣ ਕਰਕੇ ਕਣਕ ਸੜ ਗਈ ਹੈ। 5, 5.5 ਕਿੱਲੇ।
ਕਿਸੇ ਮਹਿਕਮੇ ਨੂੰ ਸੂਚਿਤ ਕੀਤਾ ਹੋਇਆ, ਕੋਈ ਆਇਆ ਹੋਵੇ?
ਐਕਸੀਅਨ ਵੀ ਦੋ ਵਾਰੀ ਫੋਨ ਕੀਤਾ ਸੀ, ਵੀਡੀਓ ਬਣਾ ਕੇ ਜੰਪਰ ਦੀ ਐਕਸੀਅਨ ਸਾਹਿਬ ਨੂੰ ਸੈਂਡ ਕੀਤੀ ਗਈ ਸੀ। SSO ਸਾਹਿਬ ਨੂੰ ਦੋ ਵਾਰੀ ਫੋਨ ਕੀਤਾ ਗਿਆ, ਉਹਨਾਂ ਫੋਨ ਨਹੀਂ ਚੁੱਕਿਆ। ਕੋਈ ਵੀ ਨਹੀਂ ਆਇਆ, ਕੋਈ ਪ੍ਰਸ਼ਾਸਨ ਵੱਲੋਂ ਕੋਈ ਵੀ ਨਹੀਂ ਆਇਆ। ਅਗਰ ਜੇਕਰ ਮੈਂ ਪਰਾਲੀ ਨੂੰ ਅੱਗ ਲਾਈ ਹੁੰਦੀ ਤੇ ਇਸ ਲਈ ਸਾਰਾ ਹੀ ਅਸਲਾ ਇੱਥੇ ਇਕੱਠਾ ਹੋਇਆ ਹੋਣਾ ਸੀ ਤੇ 5 ਮਿੰਟ 'ਚ ਮੇਰੇ ਤੇ FIR ਦਰਜ ਹੋਣੀ ਸੀ, ਔਨਲਾਈਨ FIR ਦਰਜ ਕਰ ਦੇਣੀ ਸੀ। ਕਿਸੇ ਨੇ ਵੀ, ਕਿਸੇ MLA ਨੇ ਨਹੀਂ ਕਹਿਣਾ ਵੀ ਯਾਰ ਨਹੀਂ ਮਾੜੀ ਕੀਤੀ, ਚੰਗੀ ਕੀਤੀ, ਕੋਈ ਕੱਖ ਨਹੀਂ, ਪਰਚਾ ਦਰਜ ਕਰਾਉਣਾ ਸੀ। ਤਹਿਸੀਲਦਾਰ ਨੇ ਵੀ ਆਏ ਨੇ, SDM ਨੇ ਵੀ ਆਏ ਨੇ, SHO ਨੇ ਵੀ ਆਏ ਨੇ, ਵਿਧਾਇਕ ਨੇ ਵੀ ਆਏ ਨੇ, ਲੋਕਲ ਵਿਧਾਇਕ ਨੇ ਵੀ, ਸਾਰੇ ਆਏ ਨੇ। ਹੁਣ ਇਹ ਪ੍ਰਸ਼ਾਸਨ ਅੱਗੇ ਮੈਨੂੰ ਮੁਆਵਜ਼ਾ ਦਿੱਤਾ ਜਾਏ, ਜੋ ਜਾਇਜ਼ ਆ।
ਪਰ ਸਰਕਾਰਾਂ ਤੇ ਕਹਿੰਦੀਆਂ ਆਪਾਂ ਮੁਆਵਜ਼ਾ ਦਿੰਦੇ ਹਾਂ ਹਰ ਸਾਲ ਜੇ ਨੁਕਸਾਨ ਹੁੰਦਾ।
ਮੁਆਵਜ਼ਾ ਕਿਹਨੂੰ ਦਿੱਤਾ? ਮੇਰਾ ਪਿੱਛੇ ਝੋਨੇ ਦੀ 8 ਕਿੱਲੇ ਦੀ ਗਰਦੌਰੀ ਮੇਰੀ ਹੋਈ ਦੀ, ਗਰਦੌਰੀ ਚੈੱਕ ਕਰੋ, 8 ਕਿੱਲੇ ਖਰਾਬਾ ਸੀ। ਪੂਰੇ ਇਲਾਕੇ 'ਚ ਮੰਤਰੀ ਸਾਹਿਬ ਦੇ ਲਾਗੇ ਪੂਰੀ ਬੁੱਕਲ 'ਚ ਪਿੰਡ ਹੈ, ਆ ਕੇ ਚੈੱਕ ਕਰ ਲੈ ਵੀ ਮੁਆਵਜ਼ੇ ਦਿੱਤਾ ਗਿਆ ਕਿ ਇਹ ਜ਼ਿਮੀਂਦਾਰ ਨੂੰ ਮੇਰੇ ਝੋਨੇ ਦਾ ਮੁਆਵਜ਼ਾ। ਮੰਤਰੀ ਸਾਹਿਬ ਚੈੱਕ ਕਰ ਲੈ। ਪਿਛਲੇ ਗਰਦੌਰੀ ਉਹਨਾਂ ਦੇ ਪਟਵਾਰੀ ਨੇ ਕੀਤੀ ਆ, ਅਸੀਂ ਤਾਂ ਨਹੀਂ ਗਰਦੌਰੀ ਕੀਤੀ ਦੀ।
ਤੇ ਕਹਿ ਸਕਦੇ ਹਾਂ ਲੋਲੀਪੌਪ ਹੀ ਹੈਗਾ ਕਾਗਜ਼।
ਲੋਲੀਪੌਪ ਹੈ, ਬਿਲਕੁਲ ਸਾਫ਼ ਲੋਲੀਪੌਪ ਹੈ। ਮੰਤਰੀ ਸਾਹਿਬ ਅੱਜ ਸਾਹਮਣੇ ਆ ਕੇ ਗੱਲ ਕਰ ਦੇਣ ਵੀ ਅਸੀਂ ਝੋਨੇ ਦਾ ਖਰਾਬਾ ਦਿੱਤਾ ਜਾਂ ਕਣਕ ਦਾ ਖਰਾਬਾ ਦਿੱਤਾ। ਮੰਤਰੀ ਸਾਹਿਬ ਦਾ ਕੋਈ ਨੁਮਾਇੰਦਾ ਆ ਕੇ ਇੱਥੇ ਕਣਕ ਦੇਖ ਗਿਆ ਹੋਏ ਵੀ ਕਣਕ ਇੰਨੀ ਫਕੋਈ ਹੈ? ਮੰਤਰੀ ਸਾਹਿਬ ਦਾ ਕੋਈ ਨੁਮਾਇੰਦਾ ਦੱਸੋ ਆਇਆ ਹੋਏ ਤੇ ਕੋਈ ਪਿੰਡ ਦਾ ਵੀ ਕਹਿ ਦੇ ਵੀ ਮੰਤਰੀ ਸਾਹਿਬ ਦਾ ਕੋਈ ਨੁਮਾਇੰਦਾ ਆਇਆ। ਕਿਸੇ ਨੂੰ ਦਿਖਿਆ ਕਿ ਨਾ ਮੰਤਰੀ ਸਾਹਿਬ ਦਾ ਬੰਦਾ ਕੋਈ ਵੀ? ਬੋਲੋ, ਕਿਸੇ ਨੇ ਦਿਖਿਆ ਤੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਪਿੰਡ ਅੱਗ ਲੱਗੀ ਹੈ ਜਿਹੜੀ ਕਣਕ ਨੂੰ ਤੇ ਕਾਫੀ ਦੁਖੀ ਨੇ ਕਿਸਾਨ।
ਦੇਖੋ ਜੀ, ਕਣਕ ਜਦੋਂ ਪੱਕਣ ਤੇ ਆਈ ਹੁੰਦੀ ਆ, ਉਸ ਤੋਂ ਪਹਿਲੋਂ ਕੀ ਆ, ਹਰ ਡਿਪਾਰਟਮੈਂਟ ਨੂੰ ਆਪਣੀ ਆਪਣੀ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਆ। ਖਾਸ ਕਰਕੇ ਬਿਜਲੀ ਬੋਰਡ ਨੂੰ, ਜਿਹੜੀਆਂ ਤਾਰਾਂ ਢਿੱਲੀਆਂ ਉਹਨਾਂ ਨੂੰ ਮਾੜਾ ਮੋਟਾ ਕੋਈ ਕੱਸਿਆ ਜਾਵੇ ਜਾਂ ਕੁਝ ਵੀ ਹੈਗੇ ਆ। ਇਹ ਅੱਜ ਦੀ ਜਿਹੜਾ ਇਹ ਦੁਖਾਂਤ ਵਾਪਰਿਆ ਵਾ, ਇਹ ਤਾਰਾਂ ਦੇ ਆਪੋ ਵਿੱਚ ਦੀ ਟੱਚ ਹੋਣ ਨਾਲ ਵਾਪਰਿਆ। ਜੇ ਥੋੜ੍ਹੀ ਬਹੁਤਾ ਵੀ ਧਿਆਨ ਦਿੱਤਾ ਜਾਂਦਾ ਤੇ ਇਹ ਦੁਖਾਂਤ ਨਹੀਂ ਸੀ ਵਾਪਰਨਾ।
ਇਹ ਪਿੰਡ ਦੀ ਬੜੀ ਸ਼ਾਬਾਸ਼ੀ ਹੈਗੀ ਆ ਕਿ ਇਹਨਾਂ ਰਲ ਮਿਲ ਕੇ ਸਾਰਿਆਂ ਨੇ ਅੱਗ ਤੇ ਕੰਟਰੋਲ ਕਰ ਲਿਆ। 6-7 ਕਿੱਲੇ ਨੂੰ ਅੱਗ ਲੱਗ ਗਈ ਆ। ਅਗਰ ਕੰਟਰੋਲ ਨਾ ਹੁੰਦਾ, ਇਹ ਜਿਹੜੀ ਸਾਡੀ ਪਿੰਡ ਦੀ ਆਬਾਦੀ ਆ, ਇਹ ਗੁੱਜਰ ਪਰਿਵਾਰਾਂ ਦੇ ਜਿਹੜੇ ਘਰ ਨੇ, ਇਹ ਸਭ ਫੁਕੋ ਜਾਣੇ ਸੀਗੇ। ਬੜਾ ਵੱਡਾ ਦੁਖਾਂਤ ਵਾਪਰਨਾ ਸੀਗਾ। ਤੇ ਇਹਦੇ ਪਿੰਡ ਦੀ ਬੜੀ ਸ਼ਾਬਾਸ਼ੀ ਹੈਗੀ ਆ। ਮੈਂ ਕਹੂੰਗਾ ਵੀ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਟਰੈਕਟਰ ਲਿਆ ਕੇ, ਆਪਣਾ ਰਿਸਕ ਲੈ ਕੇ ਮਸ਼ੀਨਰੀਆਂ ਦਾ ਤੇ ਅੱਗ ਤੇ ਕਾਬੂ ਪਾਇਆ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰਾਂ ਤੋਂ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਜ਼ਿਮੀਂਦਾਰਾਂ ਦਾ ਇੰਨਾ ਨੁਕਸਾਨ ਹੋਇਆ ਵਾ, ਇਹਦਾ ਕੁਛ ਨਾ ਕੁਛ ਉਹਦਾ ਮੁਆਵਜ਼ਾ ਦੇਣਾ ਚਾਹੀਦਾ ਹੈਗਾ। ਸਾਡੇ ਸੀਐਮ ਸਾਹਿਬ ਵੀ ਕਹਿੰਦੇ ਸੀਗੇ ਵੀ ਕਿਸੇ ਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ, ਜਿੱਥੇ ਵੀ ਕਿਤੇ ਕੋਈ ਨੁਕਸਾਨ ਹੋਏਗਾ, ਅਸੀਂ ਤੇ ਉਹ ਮੁਰਗੀਆਂ ਦੇ ਆਂਡਿਆਂ ਤੱਕ ਮੁਆਵਜ਼ਾ ਦੇਵਾਂਗੇ। ਇੱਥੇ ਤੇ ਹੁਣ ਕਿੱਲਿਆਂ ਦੇ ਕਿੱਲੇ ਕਣਕ ਸੜ ਗਈ ਆ। ਅਸੀਂ ਸੀਐਮ ਸਾਹਿਬ ਨੂੰ ਕਹਿੰਦੇ ਆ, ਮੰਤਰੀ ਸਾਹਿਬ ਸਾਡੇ ਗੁਆਂਢੀ ਨੇ, ਉਹਨਾਂ ਨੂੰ ਕਹਿੰਦੇ ਆ ਵੀ ਇਹ ਜ਼ਿਮੀਂਦਾਰਾਂ ਦੀ ਭਰਪਾਈ ਕੀਤੀ ਜਾਏ, ਕਿਉਂਕਿ ਜ਼ਿਮੀਂਦਾਰ ਅੱਗੇ ਹੀ ਘਾਟੇ 'ਚ ਜਾ ਰਿਹਾ, ਖੇਤੀ 'ਚੋਂ ਬਚਣ ਕੀ ਡਿਆ ਅੱਗੇ। ਤੇ ਜਿਸ ਜ਼ਿਮੀਂਦਾਰ ਦੀ 4 ਕਿੱਲੇ ਕਣਕ ਹੀ ਸੜ ਜਾਣੀ ਹੈ, ਉਹਦੇ ਕੋਲ ਕੀ ਰਹੂਗਾ? ਉਹਦੇ ਕੋਲ ਖਾਣ ਜੋਗੇ ਦਾਣੇ ਨਹੀਂ ਰਹੇ ਹੈਗੇ। ਬੜਾ ਵੱਡਾ ਦੁਖਾਂਤ ਆ।
ਸੁਕਾਲਗੜ੍ਹ ਆਏ ਹੋ ਤੁਸੀਂ, ਇੱਕ ਕਣਕ ਨੂੰ ਕਾਫੀ ਅੱਗ ਲੱਗੀ, ਉਹਦਾ ਦੇਖਣ ਵਾਸਤੇ ਆਏ ਹੋ, ਕੀ ਕਹਿਣਾ?
ਦੇਖੋ, ਬਣੀ ਫਸਲ ਨੂੰ ਅੱਗ ਲੱਗਣੀ, ਇਹ ਵੀ ਸਮਝ ਲਓ ਇੱਕ ਕਿਸਮ ਦੀ ਕੋਈ ਕਰੋਪੀ ਹੁੰਦੀ ਹੈ।
ਬੜਾ ਪਾਪ ਹੈ ਜੀ।
ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਦੋਂ ਫਸਲਾਂ ਬਣਦੀਆਂ ਨੇ, ਪੱਕਣ ਤੇ ਆਉਂਦੀਆਂ ਨੇ, ਤੇ ਸਰਕਾਰਾਂ ਦਾ ਕੰਮ ਹੁੰਦਾ ਹੈ ਪੂਰੀ ਤਿਆਰੀ ਕਰਨੀ ਹੁੰਦੀ ਹੈ। ਕਣਕ ਦਾ, ਕੋਈ ਵੀ ਫਸਲ ਆ, ਉਹਦਾ ਦੇਖ ਰੇਖ ਵਾਸਤੇ ਜਿਸ ਤਰ੍ਹਾਂ ਮਹਿਕਮੇ ਵੱਖਰੇ ਵੱਖਰੇ ਆ, ਜਿੱਦਾਂ ਫਾਇਰ ਬ੍ਰਿਗੇਡ ਹੈ, ਉਹਦਾ ਕੰਮ ਹੁੰਦਾ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਵੇ ਤੇ ਉਹ ਅੱਗ ਨੂੰ ਕੰਟਰੋਲ ਕਰਨ ਵਾਸਤੇ ਫਾਇਰ ਬ੍ਰਿਗੇਡ ਰੱਖਿਆ ਹੁੰਦਾ। ਔਰ ਮੰਡੀਆਂ ਦੇ ਵਿੱਚ ਸਰਕਾਰਾਂ 2-3 ਮਹੀਨੇ ਪਹਿਲੇ ਹੀ ਤਿਆਰੀ ਕਰ ਲੈਂਦੀਆਂ ਕਿ ਕਣਕ ਚੁੱਕਣੀ ਕਿੱਦਾਂ, ਫਸਲ ਚੁੱਕਣੀ ਕਿੱਦਾਂ। ਉਹ ਵੱਖਰੇ ਵੱਖਰੀਆਂ ਡਿਪਾਰਟਮੈਂਟ ਹੁੰਦੇ ਆ, ਵੱਖਰੇ ਵੱਖਰੇ ਮੰਤਰੀ ਹੁੰਦੇ ਆ ਹਰ ਡਿਪਾਰਟਮੈਂਟ ਦੇ, ਉਹ ਉਹਨੂੰ ਸਾਰਾ ਕੰਟਰੋਲ ਕਰਦੇ ਆ। ਔਰ ਇਹ ਦੇਖੋ ਤੁਹਾਡੇ ਸਾਹਮਣੇ ਸੁਕਾਲਗੜ੍ਹ ਪੱਚੋ ਚੱਕ 5-7 ਕਿੱਲੇ ਨੂੰ ਅੱਗ ਲੱਗੀ ਹੈ ਵੀ ਪਿੰਡ ਦੀ ਬਹਾਦਰੀ ਹੈ, ਪਿੰਡ ਦਾ ਇਕੱਠ ਸੀ, ਸਾਰੇ ਇਕੱਠੇ ਹੋ ਕੇ ਕੋਈ 15-20 ਟਰੈਕਟਰ ਲਾ ਕੇ ਤੇ ਇਹਨਾਂ ਅੱਗ ਨੂੰ ਕੰਟਰੋਲ ਕਰ ਲਿਆ। ਔਰ ਸਾਡੇ ਸਾਬਕਾ ਸਰਪੰਚ ਸਾਹਿਬ ਇਹ ਕਹਿੰਦੇ ਆ ਵੀ ਅਸੀਂ ਫਾਇਰ ਬ੍ਰਿਗੇਡ ਨੂੰ ਵੀ ਫੋਨ ਕੀਤੇ ਆ, ਫਿਰ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਹਾਇਰ ਅਫਸਰ ਉਹਨਾਂ ਨੂੰ ਵੀ ਫੋਨ ਕੀਤੇ ਆ, ਉਹ ਜਿਹੜਾ ਲੋਕਲ ਇੱਥੇ ਐਸਐਚਓ ਆ ਉਹਨੂੰ ਵੀ ਫੋਨ ਕੀਤਾ, ਤੇ ਕਿਸੇ ਨੇ ਵੀ ਕੋਈ ਜਵਾਬ ਨਹੀਂ ਦਿੱਤਾ। ਨਾ ਕੋਈ ਬਿਜਲੀ ਮਹਿਕਮੇ ਦਾ ਬੰਦਾ ਆਇਆ ਕੋਈ, ਨਾ ਕੋਈ ਲਾਅ ਐਂਡ ਆਰਡਰ ਕੰਟਰੋਲ ਕਰਨ ਵਾਲੇ ਜਿਹੜੇ ਪੰਜਾਬ ਪੁਲਿਸ ਦੇ ਬੰਦੇ, ਉਹ ਵੀ ਕੋਈ ਨਹੀਂ ਆਇਆ।
ਹਰ ਸਾਲ ਜੇ ਗੱਲ ਕਰੀਏ ਤਾਂ ਕਹਿੰਦੇ ਵੀ ਬਿਜਲੀ ਮਹਿਕਮੇ ਦੀ ਹੀ ਨਲਾਇਕੀ ਹੁੰਦੀ ਹੈ, ਤਾਰਾਂ ਢਿੱਲੀਆਂ ਹੁੰਦੀਆਂ। ਕੀ ਇਹਨਾਂ ਨੂੰ ਇੱਥੇ ਕੋਈ ਕਰਨਾ ਨਹੀਂ ਚਾਹੀਦਾ, ਕੱਸਣੀਆਂ ਨਹੀਂ ਚਾਹੀਦੀਆਂ?
ਦੇਖੋ, ਇਹ ਕੰਮ ਹੈ ਸਰਕਾਰ ਦਾ। ਸਰਕਾਰ ਕਿਉਂ ਨਹੀਂ ਆਦੇਸ਼ ਕਰਦੀ ਬਿਜਲੀ ਬੋਰਡ ਨੂੰ ਵੀ ਤੁਹਾਡੇ ਕੋਲੋਂ ਖੰਭੇ ਤਾਰਾਂ ਬਿਲਕੁਲ ਠੀਕ ਲੈਣੀ ਹੈ? ਅਗਰ ਕੋਈ ਪ੍ਰੋਬਲਮ ਇਸ ਤਰ੍ਹਾਂ ਹੀ ਆਉਂਦੀ ਹੈ ਤੇ ਬਿਜਲੀ ਬੋਰਡ ਦੇ ਕੁਛ ਮੁਲਾਜ਼ਮ ਕਰਨ ਸਸਪੈਂਡ, ਜਿਹੜੇ ਬੰਦੇ ਆਪਣਾ ਕੰਮ ਠੀਕ ਨਹੀਂ ਕਰਦੇ। ਤੁਸੀਂ ਦੇਖੋ, ਝਾਤੀ ਮਾਰ ਲਓ, ਜਿੱਥੇ ਜਿੱਥੇ ਵੀ ਪੋਲ ਖੜ੍ਹੇ ਆ, ਕੋਈ ਟੇਢਾ ਆ, ਕੋਈ ਦੂਜੇ ਪਾਸੋਂ ਡਿੱਗਿਆ, ਕੋਈ ਤੀਜੇ ਪਾਸੋਂ ਡਿੱਗਿਆ, ਤਾਰਾਂ ਜਿਹੜੀਆਂ ਉਹ ਲਮਕੀ ਦੀਆਂ। ਇਹ ਕੋਈ ਕੰਟਰੋਲ ਨਹੀਂ ਹੈਗਾ ਕਿ ਇਹ ਲਾਈਟ ਪਿੱਛੋਂ ਬੰਦ ਕਰ ਛੱਡਣੀ। ਦੇਖੋ, ਅੱਜ ਕੱਲ੍ਹ ਲੀਚੀ, ਸਾਡਾ ਏਰੀਆ ਸਾਰਾ ਲੀਚੀ ਜ਼ੋਨ ਹੈ। ਇਹ ਪ੍ਰਕਾਸ਼ ਸਿੰਘ ਬਾਦਲ ਲੀਚੀ ਜ਼ੋਨ ਬਣਾ ਕੇ ਗਿਆ ਸੀ। ਤੇ ਜੇ ਇਹਨਾਂ ਪਿੱਛੋਂ ਲਾਈਟ ਹੀ ਬੰਦ ਕਰ ਦੇਣੀ ਹੈ ਤੇ ਫਿਰ ਲੀਚੀ ਦਾ ਨੁਕਸਾਨ ਹੈ। ਅਗਰ ਇਹਨਾਂ ਆਪਣੀਆਂ ਤਾਰਾਂ ਟਿੱਚ ਰੱਖੀ ਦੀਆਂ ਹੋਣ ਤੇ ਫਿਰ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ।
ਜੇ ਕਿਸਾਨਾਂ ਦੀ ਗੱਲ ਕਰੀਏ, ਹਰ ਸਾਲ ਕਿਸਾਨ ਰੋਂਦੇ ਨੇ ਕਿ ਸਰਕਾਰਾਂ ਕਹਿੰਦੀਆਂ ਜੇਕਰ ਨੁਕਸਾਨ ਹੁੰਦਾ ਤੇ ਆਪਾਂ ਮੁਆਵਜ਼ਾ ਦੇਵਾਂਗੇ, ਲੇਕਿਨ ਕਦੇ ਮੁਆਵਜ਼ਾ ਮਿਲਿਆ ਹੀ ਨਹੀਂ। ਹੁਣ ਵੀ
ਕੋਈ ਐਵੇਂ ਕਹਿਣ ਦੀਆਂ ਗੱਲਾਂ ਨੇ। ਮੁਆਵਜ਼ਾ ਇਹਨਾਂ ਕੋਲ ਸਰਕਾਰ ਚਲਾਉਣ ਜੋਗੇ ਨਾ ਤਾਂ ਇਹਨਾਂ ਕੋਲ ਪੈਸੇ ਹੈ, ਨਾ ਇਹ ਤਜਰਬੇਕਾਰ ਹੈ, ਨਾ ਇਹ ਪੜ੍ਹੇ ਲਿਖੇ ਨੇ। ਇਹ ਤਾਂ ਐਵੇਂ ਹੀ ਲੋਕਾਂ ਦੇ ਵਿੱਚ ਭਰਮ ਪੈਦਾ ਹੋ ਗਿਆ ਕਿ ਅਕਾਲੀ ਬੀਜੇਪੀ ਵੀ ਦੇਖੀ, ਕਾਂਗਰਸ ਵੀ ਦੇਖੀ, ਇੱਕ ਮੌਕਾ ਕੇਜਰੀਵਾਲ ਨੂੰ। ਉਹਨਾਂ ਲੋਕਾਂ ਨੇ ਇੱਕ ਮੌਕਾ ਕੇਜਰੀਵਾਲ ਨੂੰ ਦੇ ਕੇ ਇਹ ਹੁਣ ਤੇ ਲੋਕੀ ਪਛਤਾਏ ਕਰਦੇ ਆ ਵੀ ਕਦੋਂ ਟਾਈਮ ਪੀਰੀਅਡ ਪੂਰਾ ਹੋਣਾ ਤੇ ਸਾਡੀ ਖਲਾਸੀ ਹੋਏਗੀ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਬਿਲਕੁਲ ਫੇਲੀਅਰ ਸਰਕਾਰ ਹੈ, ਕੋਈ ਵੀ ਅੱਜ ਤੱਕ ਕੰਮ ਨਹੀਂ ਹੋ ਰਿਹਾ। ਇਹ ਹੈਗੀ ਹੈ ਸਰਕਾਰ ਜਿਹੜੀ ਐਡਵਰਟਾਈਜ਼ ਸਰਕਾਰ ਹੈ। ਪੇਪਰਾਂ ਦੇ ਵਿੱਚ ਬਹੁਤ ਕੰਮ ਦੱਸਦੇ ਆ, ਇਹ ਵੀ ਕਰ ਰਹੇ, ਇਹ ਵੀ ਕਰ ਰਹੇ ਆ। ਸਕੂਲਾਂ ਦੀ ਗੱਲ ਲੈ ਲਓ, ਇੱਕ ਸਕੂਲ ਦੇ ਵਿੱਚ ਚਾਰ ਚਾਰ ਉਦਘਾਟਨ ਕਰਦੇ ਪਏ ਆ। ਕਰਦੇ ਕੀ ਪਏ ਨੇ? ਐਵੇਂ ਰੰਗ ਰੋਗਨ ਪਹਿਲੇ ਹੋਏ ਦੇ ਨੇ, ਉਹ ਫੇਰ ਉਹਦੇ ਉੱਤੇ ਕੂਚੀ ਮਾਰਦੇ ਆ ਤੇ ਜੀ ਇਹ ਵੀ ਕਰਤਾ, ਉਹ ਵੀ ਕਰਤਾ, ਫਲਾਣ ਕਰਤਾ, ਢੀਂਗ ਕਰਤਾ, ਕੁਛ ਨਹੀਂ ਹੈਗਾ ਇਹਨਾਂ ਦੇ ਪੱਲੇ। ਸੋ ਮੇਰੀ ਲੋਕਾਂ ਅੱਗੇ ਬੇਨਤੀ ਹੈ ਵੀ ਆਪਣੀ ਆਪ ਤੁਹਾਨੂੰ ਸੁਰੱਖਿਆ ਕਰਨੀ ਪੈਣੀ ਹੈ। ਥੋੜ੍ਹੇ ਸਤਰਕ ਰਵੋ, ਇਹ ਕਦੀ ਵੀ ਭੇਦਭਾਵ ਨਾ ਕਰੋ ਵੀ ਜਿਹਦੀ ਕਣਕ ਨੂੰ ਅੱਗ ਲੱਗੀ, ਉਹਨੇ ਸਾਰੇ ਇਕੱਠੇ ਹੋ ਕੇ ਇਹਦਾ ਜਿਹੜਾ ਸੰਵਿਧਾਨ ਲੱਭੋ, ਸਾਰੇ ਇਕੱਠੇ ਹੋ ਕੇ ਤੇ ਇਹਨੂੰ ਠੀਕ ਕਰੋ। ਔਰ ਮੈਂ ਫੇਰ ਆਪਣੇ ਕਿਸਾਨਾਂ ਅੱਗੇ ਅਪੀਲ ਕਰਦਾ ਵੀ ਤੁਸੀਂ ਤਗੜੇ ਹੋ ਕੇ ਆਪਣੀ ਆਪਣੀ ਰੱਖਿਆ ਤੁਹਾਨੂੰ ਆਪ ਹੀ ਕਰਨੀ ਪੈਣੀ ਹੈ। ਬਹੁਤ ਬਹੁਤ ਸਾਰੇ ਪਿੰਡ ਵਾਲਿਆਂ ਦਾ ਧੰਨਵਾਦ ਹੈ, ਸਰਪੰਚ ਸਾਹਿਬ ਦਾ ਧੰਨਵਾਦ ਹੈ ਵੀ ਜਿਹੜੇ ਮੌਕੇ ਦੀ ਮੌਕੇ ਲੋਕਾਂ ਦੇ ਨਾਲ ਖੜ੍ਹ ਜਾਂਦੇ ਆ।